ਭਾਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਸਾਰੀ ਇਹ?
ਮੈਂ ਜੀ ਗੁਰਭੇਜ ਸਿੰਘ ਜੇਈ ਸਿਟੀ ਤਰਨਤਾਰਨ। ਇੱਥੇ ਸਾਡਾ ਬੋੜੀ ਚੌਂਕ ਬੜਾ ਪੁਰਾਣਾ ਕੰਪਲੇਂਟ ਸੈਂਟਰ ਪੰਜਾਹ ਪਚਵੰਜਾ ਸਾਲ ਤੋਂ ਤਕਰੀਬਨ ਚੱਲ ਰਿਹਾ ਵਾ ਤੇ ਸਾਡਾ ਸਟਾਫ ਇੱਥੇ ਬਹਿੰਦਾ। ਸਾਰੇ ਸ਼ਹਿਰ ਦੀਆਂ ਜਿਹੜੀਆਂ ਕੰਪਲੇਂਟਾਂ, ਚੌਵੀ ਘੰਟੇ ਕੰਪਲੇਂਟ ਸੈਂਟਰ ਚੱਲਦਾ। ਤੁਹਾਨੂੰ ਪਤਾ ਕੰਪਲੇਂਟ ਸੈਂਟਰ ਆਉਂਦੇ ਜੇ, ਅਸੀਂ ਇੱਥੇ ਚੌਵੀ ਘੰਟੇ ਕੰਪਲੇਂਟ ਸੈਂਟਰ ਚਲਾ ਕੇ ਤੇ ਰਾਤ ਦਿਨ ਸ਼ਹਿਰ ਵਾਸੀਆਂ ਨੂੰ ਸੇਵਾਵਾਂ ਦਿੰਦੇ ਆ। ਕਈ ਵਾਰੀ ਇਹੋ ਜਿਹੀ ਦੁਰਘਟਨਾ ਹੋ ਜਾਂਦੀ ਆ, ਕਿਸੇ ਵੇਲੇ ਕੋਈ ਅੱਗ ਲੱਗਦੀ, ਕੋਈ ਲੱਗਦਾ, ਇੱਥੇ ਸਾਡਾ ਸਟਾਫ ਉਸੇ ਵੇਲੇ ਭੱਜ ਕੇ ਸੁੱਚ ਕੱਟ ਲੈਂਦਾ ਵਾ। ਪਰ ਇਹ ਪਹਿਲੇ ਪਹਿਲੀ ਤਰੀਕ ਅੱਠ ਦੋ ਤੇਈ ਨੂੰ ਢਾਹ ਦਿੱਤਾ ਗਿਆ ਸੀ ਨਗਰ ਕੌਂਸਲ ਦੇ ਈਓ ਵੱਲੋਂ ਧੱਕੇ ਦੇ ਨਾਲ ਰਾਤ ਦੇ ਸਮੇਂ। ਤੇ ਮੇਰਾ ਜਿਹੜਾ ਜੇਈ ਦਾ ਸਮਾਨ, ਈਐਮਬੀਆਂ, ਐਮਈ ਟੂ, ਸਾਡਾ ਜਿਹੜਾ ਮੇਨਟੇਨੈਂਸ ਦਾ ਸਮਾਨ, ਕਾਫੀ ਸਮਾਨ, ਮੀਟਰ ਪੈਕਟ ਪਏ, ਸਾਰੇ ਚੁੱਕ ਕੇ ਰਫਾ ਦਫਾ ਕਰਤੇ। ਉਹਦੀ ਸਾਡੀਆਂ ਵੀਡੀਓ ਹੈਗੀਆਂ, ਇਹਨਾਂ ਖੁੱਲੇ ਆਮ ਸੁੱਟ ਦਿੱਤੇ ਗਏ ਰਿਕਾਰਡ ਸਮੇਤ। ਉੱਥੇ ਜਿਹੜਾ ਕੂੜਾ ਕਰਕਟ ਚੁੱਕਣ ਵਾਲੇ ਬੰਦੇ ਆਉਂਦੇ ਆ, ਉਹ ਚੁੱਕ ਕੇ ਲੈ ਗਏ, ਉਹਦੇ ਸਾਡੇ ਕੋਲ ਪੂਰੇ ਸਬੂਤ ਆ। ਹੁਣ ਅਸੀਂ ਫਿਰ ਕੋਰਟ 'ਚ ਕੇਸ ਪਾਇਆ ਸੀ। ਆ ਕੱਲ ਵੀ ਸਾਡੀ ਤਰੀਕ ਸੀ ਤੇ ਜੱਜ ਸਾਹਿਬ ਨੇ ਕਹਿਤਾ ਸੀ ਤਿੰਨ ਇੱਕ ਜਿਹੜਾ ਵਾ ਉਹਨੂੰ ਪੱਚੀ ਨੂੰ ਜਿਹੜਾ ਤੁਹਾਨੂੰ ਫੈਸਲਾ ਸੁਣਾ ਦਾਂਗੇ ਸਟੇ ਦਾ, ਤੇ ਤੁਸੀਂ ਦੋ ਤਿੰਨ ਦਿਨ ਵੇਟ ਕਰੋ। ਅਸੀਂ ਇਹਨਾਂ ਨੂੰ ਅੱਗੇ ਵੀ ਕਿਹਾ, ਡੀਸੀ ਸਾਹਿਬ ਨੂੰ ਵੀ ਕਿਹਾ ਕਿ ਇਹ ਰੁਕਵਾਇਆ ਹੈਗਾ ਕੰਮ। ਅੱਜ ਇਹਨਾਂ ਨੇ ਫੇਰ ਇਹ ਕੰਮ ਜਿਹੜਾ ਵਾ ਦੁਬਾਰਾ ਆਣ ਕੇ ਧੱਕੇ ਦੇ ਨਾਲ ਸਟਾਰਟ ਕਰਤਾ ਵਾ। ਅਸੀਂ ਤੁਹਾਡੇ ਮਾਧਿਅਮ ਪ੍ਰੈਸ ਰਾਹੀਂ ਕਹਿਣਾ ਚਾਹੁੰਦੇ ਆ ਇਹ ਸਰੇਆਮ ਧੱਕਾ ਵਾ। ਫਰਦਾਂ ਵੀ ਵੇਖੋ ਬਦਲੀ ਜਾਂਦੇ ਆ। ਆ ਸਾਡੇ ਕੋਲ ਛਿਆਨਵੇਂ ਦੀ ਫਰਦ ਆ, ਜਿਹੜਾ ਬਿਜਲੀ ਬੋਰਡ ਦਾ ਕਬਜ਼ਾ ਵਾ। ਆਹ ਵੇਖੋ, ਇਹ ਉਹਦੀ ਲਿਖੀ ਹੋਈ ਆ, ਉਹਨਾਂ ਲਿਖਿਆ ਇੱਥੇ ਬਿਜਲੀ ਬੋਰਡ ਦੀ ਮਾਲਕੀ ਆ ਇਹਨਾਂ ਦੀ, ਅਸੀਂ ਟੈਕਸ ਭਰੀ ਜਾਂਦੇ ਆ। ਆਹ ਸਾਡਾ ਬਿਜਲੀ ਬੋਰਡ ਦਾ ਨਕਸ਼ਾ ਵਾ। ਆਹ ਸਾਰੇ ਕਾਗਜ਼ ਜਿਹੜੇ ਸਾਡੇ ਕੋਲ ਹੈਗੇ ਟੋਟਲ A ਤੋਂ Z ਇਹਨਾਂ ਦੇ। ਤੇ ਅਸੀਂ ਕੰਪਲੇਂਟਾਂ ਪਾਈਆਂ, ਥਾਣੇ ਪਾਈਆਂ, ਥਾਣੇ ਵਾਲੇ ਵੀ ਕੋਈ ਕਾਰਵਾਈ ਨਹੀਂ ਕਰਦਾ। ਆਹ ਸਾਡੇ ਕੋਲ ਫਰਦ ਆ ਜਿਹੜੀ ਛਿਆਨਵੇਂ ਵਾਲੇ ਲਈ, ਉਹਦੇ ਵਿੱਚ ਵੇਖੋ ਬਿਜਲੀ ਬੋਰਡ ਕਿਤਾਬ 'ਚ ਲਿਖਿਆ ਆ ਰਿਹਾ ਉੱਤੇ ਸਾਰਿਆਂ ਥਾਵਾਂ ਦੇ ਉੱਤੇ। ਇਹ ਕਰਕੇ ਜੋ ਧੱਕਾ ਕਰਦੇ ਪਏ ਆ, ਉਹਦੇ ਸਬੰਧ 'ਚ ਸਾਡੇ ਮੁਲਾਜ਼ਮ ਹੁਣ ਇਕੱਠੇ ਹੋ ਗਏ ਤੇ ਕੰਮ ਬੰਦ ਕਰਕੇ ਅਸੀਂ ਰੋਸ ਰੈਲੀ ਕਰਾਂਗੇ ਫਿਰ ਵੱਡੀ। ਤੇ ਹੁਣ ਡੀਸੀ ਸਾਹਿਬ ਨੂੰ ਅਸੀਂ ਮਿਲਣ ਚੱਲੇ ਆ। ਸਾਡੇ ਐਡੀਓ ਸਾਹਿਬ ਆਏ। ਆਹ ਵੇਖੋ ਜਿਹਦੇ ਨਾਲ ਢਾਹ ਕੇ ਸਾਡਾ ਸਮਾਨ ਸੁੱਟਿਆ। ਆਹ ਫੋਟੋਆਂ ਸਾਡੇ ਕੋਲ ਆ ਸਾਰੀਆਂ ਏ ਤੋਂ ਜ਼ੈਡ ਖੁੱਲੇ ਆਮ 'ਚ, ਤੇ ਸਾਡਾ ਇੰਨਾ ਨੁਕਸਾਨ ਹੋਇਆ ਵਾ। ਹੁਣ ਅਸੀਂ ਜਿਹੜਾ ਈਓ ਦੇ ਖਿਲਾਫ ਮੈਂ ਪਰਸਨਲ ਤੌਰ ਤੇ ਵੀ, ਆਹ ਵੇਖੋ ਅਖਬਾਰਾਂ 'ਚ ਉਦੋਂ ਦੀਆਂ ਖਬਰਾਂ ਲੱਗੀਆਂ ਵਾ ਤੇ ਉਹ ਕਬਜ਼ਾ ਸਾਡਾ। ਹੁਣ ਅਸੀਂ ਈਓ ਦੇ ਖਿਲਾਫ ਜਿਹੜਾ ਮੈਂ ਹਾਈ ਕੋਰਟ 'ਚ ਵੀ ਜਾਊਂਗਾ, ਰਿਟ ਪਾਊਂਗਾ ਪਰਚੇ ਵਾਸਤੇ। ਅੱਗੇ ਅਸੀਂ ਪੁਲਿਸ ਦੇ ਵੀ ਜਿਹੜਾ ਵਾ ਖਿਲਾਫ ਉਹ ਹੁਣ ਜਾਵਾਂਗੇ, ਕਿਉਂਕਿ ਸਾਡੇ ਨਾਂ ਦੇ ਅੱਖੇ ਹੋਣ ਦੀ ਨਾ ਪਰਚਾ ਹੁੰਦਿਆ, ਉਲਟਾ ਜਿਹੜਾ ਵਾ ਇੱਥੇ ਆ ਵੇਖੋ ਕਬਜ਼ਾ ਕਰਾ ਰਹੇ ਆ, ਜਦੋਂ ਕਿ ਸਾਡੀ ਬਿਜਲੀ ਬੋਰਡ ਦੀ ਬਿਲਡਿੰਗ ਨਾਲ ਪੂਰੀਆਂ ਨੀਹਾਂ ਨੀਹਾਂ ਵੀ ਇੱਥੇ ਵੇਖੋ ਸਾਡੀਆਂ ਪੁਰਾਣੀਆਂ ਵਿੱਚ ਹੀ ਹੈਗਾ ਵਾ। ਬਾਥਰੂਮ ਦੇ ਨਾਂ ਤੇ ਜਿਹੜਾ ਕਬਜ਼ਾ ਹੋ ਰਿਹਾ ਵਾ, ਉਹਦਾ ਹੀ ਸਾਰੇ ਜਿਹੜੇ ਬਿਜਲੀ ਕਰਮਚਾਰੀ ਵਿਰੋਧ ਕਰਦੇ ਆ। ਤੇ ਇਸ ਕਰਕੇ ਸਾਡੇ ਆਈਡੀਓ ਸਾਹਿਬ ਵੀ ਪਹਿਲੇ ਛੁੱਟੀ ਗਏ ਆ, ਇਹਨਾਂ ਵਿਚਾਰ ਜੇ ਵੀ ਆਏ ਆ, ਇਹ ਵੀ ਆਪਣੀ ਗੱਲ ਦੱਸਣਗੇ। ਇਹਨਾਂ ਨੇ ਸਾਰਾ ਰਿਕਾਰਡ ਵਿਖਾਇਆ ਵਾ। ਹੁਣ ਅਸੀਂ ਇਸ ਤੋਂ ਬਾਅਦ ਡੀਸੀ ਦਾ ਦਫ਼ਤਰ ਵੀ ਜਾਣਾ ਔਰ ਮੁਲਾਜ਼ਮ ਸਾਰੇ ਜਿਹੜੇ ਵੱਡੇ ਇਕੱਠੇ ਕੱਟ ਕਰਕੇ ਲਾਮਬੰਦ ਹੋਣੇ ਚਾਲੂ ਹੋ ਗਏ ਆ, ਉਹ ਅਸੀਂ ਸਟਾਰਟ ਕੀਤੇ ਹੋਏ ਇੱਥੇ।
ਇਹ ਜੀ ਮੈਨੂੰ ਮੇਰੇ ਇੰਜੀਨੀਅਰ ਗੁਰਭੇਜ ਸਿੰਘ ਜੀ ਨੇ ਦੱਸਿਆ ਵਾ ਕਿ ਕਿਉਂਕਿ ਮੇਰੇ ਕੋਲ ਇਹ ਰੀਸੈਂਟਲੀ ਚਾਰਜ ਆਇਆ ਵਾ, ਮੈਂ ਸਾਰਾ ਰਿਕਾਰਡ ਹੁਣ ਵਿਖਾਇਆ ਮੈਨੂੰ ਇਹਨਾਂ ਨੇ। ਇਹ ਸਾਰੇ ਮਾਲ ਰਿਕਾਰਡ ਦੇ ਵਿੱਚ ਤਕਰੀਬਨ ਸੱਠ ਸਾਲ ਤੋਂ ਜਿਹੜਾ ਬਿਜਲੀ ਘਰ ਇਹਨਾਂ ਦੇ ਮਾਲ ਰਿਕਾਰਡ ਦੇ ਵਿੱਚ ਵੀ ਸ਼ੋਅ ਹੋ ਰਿਹਾ, ਸਾਡਾ ਕਬਜ਼ਾ ਸ਼ੋਅ ਹੋ ਰਿਹਾ ਵਾ। ਜਦੋਂ ਇੱਥੇ ਮ- ਸਾਡਾ ਕੰਪਲੇਂਟ ਸੈਂਟਰ ਚੌਵੀ ਆਵਰ ਚੱਲਦਾ, ਸ਼ਹਿਰ ਸ਼ਹਿਰ ਵਾਸੀਆਂ ਨੂੰ ਬੜੀ ਸੁਚੱਜੀ ਸੇਵਾ ਦੇਣ ਵਾਸਤੇ ਬੜੇ ਸੈਂਟਰ 'ਚ ਔਰ ਬੜੀ ਅਹ, ਸਹੀ ਜਗ੍ਹਾ ਦੇ ਉੱਤੇ ਕੰਪਲੇਂਟ ਸੈਂਟਰ ਬਣਿਆ ਹੋਇਆ ਕਿ ਜਿੱਥੋਂ ਕਿ ਸਾਰੇ ਸ਼ਹਿਰ ਨੂੰ ਕਵਰ ਕੀਤਾ ਜਾ ਸਕਦਾ। ਹੁਣ ਇਹ ਪਿਸ਼ਾਬ ਘਰ ਦੇ ਨਾਂ ਦੇ ਉੱਤੇ ਪਤਾ ਇਹ ਤੁਸੀਂ ਆਪ ਸੋਚ ਸਕਦੇ ਵੀ ਕਿੱਡੀ ਕੁ ਵੱਡੀ ਇਹ ਸਹੂਲਤ ਜਿਹੜੀ ਆ ਪਬਲਿਕ ਨੂੰ ਦੇਣ ਜਾ ਰਹੇ ਆ। ਇੱਕ ਐਡੇ ਵੱਡੇ ਅਦਾਰੇ ਦਾ ਜਿਹੜਾ ਕੰਪਲੇਂਟ ਸੈਂਟਰ ਚੁੱਕ ਕੇ ਜਿਹੜੀਆਂ ਜਿਹੜੀ ਕਿ ਆਪਾਂ ਬਿਜਲੀ ਜਿਹੜੀ ਆ ਉਹਨੂੰ ਆਪਾਂ ਮੁੱਢਲੀ ਸੇਵਾ ਦੇ ਵਿੱਚ ਲੈਂਦੇ ਆ ਕਿ ਇਹ ਜਿਹੜੀ ਬੇਸਿਕ ਨੀਡ ਆ ਸਾਡੀ, ਉਸ ਕੰਪ- ਉਸ ਅਦਾਰੇ ਦੇ ਕੰਪਲੇਂਟ ਸੈਂਟਰ ਨੂੰ ਬੰਦ ਕਰਕੇ ਅਸੀਂ ਪਿਸ਼ਾਬ ਘਰ ਬਣਾ ਰਹੇ ਆ। ਤੇ ਮੇਰੀ ਸਮਝ ਤੋਂ ਇਹ ਗੱਲ ਬਾਹਰ ਆ। ਉਹ ਵੀ ਫਿਰ ਸਾਰਾ ਕੁਝ ਤੁਸੀਂ ਤੋੜ ਕੇ ਬਿਲਡਿੰਗ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਆ। ਮੇਰੀ ਲੋਕਲ ਪ੍ਰਸ਼ਾਸਨ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ ਇਹ ਅਪੀਲ ਆ ਕਿ ਇਹ ਇੱਥੇ ਜਿਹੜੇ ਬਿਜਲੀ ਕਰਮਚਾਰੀਆਂ ਦਾ ਸਾਥ ਦਿੱਤਾ ਜਾਵੇ। ਇਹ ਸਮਝ ਤੋਂ ਬਾਹਰ ਦੀ ਗੱਲ ਹੈ ਕਿ ਪ੍ਰਸ਼ਾਸਨ ਇਹ ਗੱਲ ਕਿਉਂ ਕਰ ਰਿਹਾ ਵਾ। ਈਓ ਸਾਹਿਬ ਜਿਹੜੇ ਸਾਡੇ ਇੱਥੇ ਨਗਰ ਕੌਂਸਲ ਦੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਸ਼ਹਿਰ ਵਾਸੀਆਂ ਨੂੰ ਸਹੂਲਤ ਦੇਣ ਦੀ ਜਗ੍ਹਾ ਤੇ ਤੁਸੀਂ ਉਹਨਾਂ ਵਾਸਤੇ ਕਿੱਡੀ ਵੱਡੀ ਮੁਸੀਬਤ ਪੈਦਾ ਕਰ ਰਹੇ ਹੋ। ਇੱਥੇ ਹੁਣ ਬਿਜਲੀ ਕਰਮ- ਕਰਮਚਾਰੀਆਂ ਨੂੰ ਸਾਨੂੰ ਕੋਈ ਅਲਟਰਨੇਟਿਵ ਹੀ ਨਹੀਂ ਦੱਸ ਰਹੇ ਵੀ ਅਸੀਂ ਬਹਿਣਾ ਕਿੱਥੇ ਆ। ਇੱਥੇ ਚੌਵੀ ਆਵਰ ਬਿਜਲੀ ਕਰਮਚਾਰੀ ਡਿਊਟੀ ਦਿੰਦੇ ਆ, ਫਿਰ ਉਹ ਬਿਜਲੀ ਕਰਮਚਾਰੀ ਇਸ ਤੋਂ ਬਾਅਦ ਕਿੱਥੇ ਬਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਕੰਪਲੇਂਟਾਂ ਸੁਣਨਗੇ, ਕਿੱਥੇ ਕੰਪਲੇਂਟਾਂ ਦਰਜ ਕਰਨਗੇ, ਕਿੱਥੇ ਆਪਣਾ ਸਮਾਨ ਰੱਖਣਗੇ, ਕਿੱਥੇ ਉਹ ਮੀਂਹ ਦੇ ਵਿੱਚ, ਬਾਰਿਸ਼ਾਂ ਦੇ ਵਿੱਚ, ਠੰਡ ਦੇ ਵਿੱਚ ਕਿੱਥੇ ਬਹਿਣਗੇ ਲੋਕਾਂ ਨੂੰ? ਸਾਨੂੰ ਇਹ ਵੀ ਪ੍ਰਸ਼ਾਸਨ ਵੱਲੋਂ ਦੱਸਿਆ ਜਾਵੇ ਜੇ ਇੰਨਾ ਧੱਕਾ ਕਰਨਾ ਹੈ। ਤੇ ਇਹ ਮੇਰੀ ਸਾਰੇ ਲੋਕਾਂ ਨੇ ਮਾਨਯੋਗ ਲੀਡਰਸ਼ਿਪ ਨੂੰ ਵੀ ਬੇਨਤੀ ਆ ਕਿ ਇਹਨੂੰ ਕਰਮ- ਇਹ ਆਪਾਂ ਇਹ ਸਹੂਲਤ ਦੇਣ ਦੀ ਜਗ੍ਹਾ ਤੇ ਪਬਲਿਕ ਦੇ ਵਾਸਤੇ ਬੜੀ ਵੱਡੀ ਪਰੇਸ਼ਾਨੀ ਇੱਕ ਕ੍ਰੀਏਟ ਕਰ ਰਹੇ ਆ ਜਿਹੜੀ ਕੰਪਲੇਂਟ ਸੈਂਟਰ ਚੁੱਕ ਕੇ। ਤੇ ਇਸ ਚੀਜ਼ ਨੂੰ ਜਿਹੜਾ ਵਾ ਇਹ ਤੁਰੰਤ ਬੰਦ ਕੀਤਾ ਜਾਵੇ, ਮੇਰੀ ਇਹ ਪੁਰਜ਼ੋਰ ਅਪੀਲ ਹੈਗੀ ਆ।
ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਰ, ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਮੈਂ ਪੀਐਸਪੀਸੀਐਲ ਦਾ ਰਿਟਾਇਰ ਕਰਮਚਾਰੀ ਹਾਂ। ਮੇਰੇ ਹਿੱਤ ਮੇਰੇ ਆਖਰੀ ਸਾਹਾਂ ਤੱਕ ਪੀਐਸਪੀਸੀਐਲ ਦੇ ਨਾਲ ਜੁੜੇ ਆ। ਔਰ ਸਭ ਤੋਂ ਜੇ ਨੰਬਰ ਇੱਕ ਤੇ ਗੱਲ ਕਰੀਏ, ਇਹ ਜਿਹੜਾ ਕੰਪਲੇਂਟ ਸੈਂਟਰ ਆ, ਇਹਦਾ ਮੈਂ ਨਿੱਜੀ ਤੌਰ ਤੇ ਗਵਾਹ ਵਾਂ। ਉੱਨੀ ਸੌ ਛਿਹੱਤਰ ਦੇ ਵਿੱਚ ਮੈਂ ਇੱਥੇ ਕੰਪਲੇਂਟ ਲਿਖਾਉਣ ਆਉਂਦਾ ਰਿਹਾ, ਬਿਜਲੀ ਬੋਰਡ 'ਚ ਮੈਂ ਬਾਅਦ ਚ ਆਇਆ। ਮੇਰੇ ਕਹਿਣ ਦਾ ਮਤਲਬ ਇਹ ਸੀਗਾ ਸੰਖੇਪ ਵਿੱਚ ਕਿ ਸਾਰੇ ਪ੍ਰਸ਼ਾਸਨ ਨੂੰ, ਨਗਰ ਕੌਂਸਲ ਨੂੰ ਇਹੋ ਹੀ ਦੋ ਤਿੰਨ ਮਰਲੇ ਜਗ੍ਹਾ ਲੱਭੀ ਆ ਜਿੱਥੇ ਪਿਸ਼ਾਬ ਘਰ ਬਣਵਾ ਕੇ ਔਰ ਉਹ ਇੱਕ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਨਾ। ਬਾਕੀ ਜੇ ਮੈਂ ਗੱਲਾਂ ਨਾ ਵੀ ਖੋਲਾਂ ਵੀ ਕਿੱਥੇ ਕਿੱਥੇ ਕੀ ਕੀ ਹੋ ਰਿਹਾ, ਉਹ ਸਾਰਾ ਲੋਕਾਂ ਨੂੰ ਪਤਾ ਹੀ ਆ। ਪਰ ਇੱਕ ਮੇਰੀ ਸਰਕਾਰ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਆ ਕਿ ਤੁਸੀਂ ਲੋਕਾਂ ਦੀ ਜ਼ਬਾਨਬੰਦੀ ਕਰਨ ਤੱਕ ਇੱਥੋਂ ਤੱਕ ਨਾ ਜਾਓ।
ਇਹ ਮੇਰੀ ਚਾਰ ਮਰਲੇ ਗੱਲ ਦੀ, ਇੱਕ ਬਾਥਰੂਮ ਦੀ ਗੱਲ ਨਹੀਂ ਗੀ। ਸ਼ਹਿਰ ਵਿੱਚ ਕਿੰਨੇ ਬਾਥਰੂਮ ਹੋਰ ਬਣੇ ਨੇ ਔਰ ਉਹ ਬੰਦ ਨੇ, ਔਰ ਇਹ ਵੀ ਹੁਣ ਖੋਲ੍ਹਣਾ ਪੈਣਾ, ਹੌਲੀ ਹੌਲੀ ਪਰਦਾ ਖੋਲਾਂਗੇ। ਐਮਐਲਏ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਸਾਡੀ ਜਿਹੜੀ ਚੀਜ਼ ਲੁਕੀ ਆ, ਪਰਦੇ ਪਿੱਛੇ ਆ, ਉਹਨੂੰ ਪਰਦੇ ਪਿੱਛੇ ਅਜੇ ਰਹਿਣ ਦਿਓ। ਅਸੀਂ ਜ਼ਬਾਨ ਤੇ ਉਹ ਗੱਲਾਂ ਨਹੀਂ ਲਿਆਉਣੀਆਂ ਚਾਹੁੰਦੇ, ਕਿਉਂਕਿ ਜੇ ਮੈਂ ਕੋਈ ਗੱਲ ਕਰੂੰਗਾ, ਮੈਂ ਉਹ ਰਿਕਾਰਡ ਦੇ ਬੇਸ ਤੇ ਗੱਲ ਕਰੂੰਗਾ। ਸ਼ਹਿਰ ਦੇ ਵਿੱਚ ਜਿੰਨੇ ਬਾਥਰੂਮ ਨੇ ਪੁਰਾਣੇ, ਉਹਨਾਂ ਦੀ ਮੇਨਟੇਨੈਂਸ ਤੇ ਕਿੰਨੇ ਪੈਸੇ ਖਰਚ ਕਰ ਰਹੇ ਹੋ? ਸੌ ਤੋਂ ਉੱਪਰ ਤੁਹਾਡਾ ਜਿਹੜਾ ਮੁਲਾਜ਼ਮ ਹੈ ਸਫਾਈ ਸੇਵਕ, ਉਹ ਰਿਕਾਰਡ ਵਿੱਚ ਹੈ ਹੀ ਨਹੀਂਗਾ। ਉਹਨਾਂ ਦੀਆਂ ਤਨਖਾਹਾਂ ਕੌਣ ਖਾ ਰਿਹਾ? ਇਹ ਨਗਰ ਕੌਂਸਲ ਨਾਲ ਸੰਬੰਧਿਤ ਗੱਲ ਆ। ਪੰਦਰਾਂ ਲੱਖ, ਚੌਦਾਂ ਲੱਖ ਦੇ ਹਰ ਮਹੀਨੇ ਬਿੱਲ ਪਾਰਕਾਂ ਦੇ, ਸਫਾਈ ਸੇਵਕਾਂ ਦੇ ਉਹ ਕਲੇਮ ਹੁੰਦੇ ਆ ਤੇ ਬੋਗਸ ਕੰਪਨੀਆਂ, ਬੋਗਸ ਬੰਦਿਆਂ ਦੇ ਨਾਂ ਤੇ ਚੈੱਕ ਜਾਰੀ ਹੁੰਦੇ ਆ। ਅਸੀਂ ਇੱਥੋਂ ਤੱਕ ਜਾਣਾ ਨਹੀਂ ਚਾਹੁੰਦੇ।
ਬਾਥਰੂਮ ਨੂੰ ਦਾ ਸਰ ਡਿਸਪਿਊਟ ਹੋਇਆ ਵਾ, ਉਹ ਬਿਜਲੀ ਵਿਭਾਗ ਦੇ ਕਰਮਚਾਰੀ ਕਹਿੰਦੇ ਵੀ ਜਗ੍ਹਾ ਸਾਡੀ ਆ ਤੇ ਕਮੇਟੀ ਘਰ ਨਜਾਇਜ਼ ਕਬਜ਼ਾ ਕਰ ਰਹੇ ਸਰ।
ਦੇਖੋ, ਉਹਦਾ ਨਾ ਅਹ, ਜਗ੍ਹਾ ਦੇ ਬਾਰੇ 'ਚ ਇੱਕ ਸਾਲ ਪਹਿਲਾਂ ਅਸੀਂ ਉੱਥੇ ਡਿਮੋਲਿਸ਼ ਕੀਤੇ ਸੀ, ਆਪਣੇ ਬਾਥਰੂਮ ਡਿਮੋਲਿਸ਼ ਕੀਤੇ ਸੀਗੇ। ਹੁਣ ਉੱਥੇ ਨਵੇਂ ਪਬਲਿਕ ਵਾਸਤੇ ਬਾਥਰੂਮ ਬਣਾ ਰਹੇ ਆ, ਜਿਹੜੇ ਪਹਿਲਾਂ ਡਿਮੋਲਿਸ਼ ਕੀਤੇ ਸੀਗੇ। ਇਹ ਦੋ ਹਜ਼ਾਰ ਛੇ 'ਚ ਅਸੀਂ ਬਾਥਰੂਮ ਬਣਾਏ ਸੀਗੇ। ਇੱਥੇ ਪਹਿਲਾਂ ਇੱਕ ਖੂਹ ਹੁੰਦਾ ਸੀਗਾ, ਖੂਹ ਦੇ ਨਾਲ ਇੱਥੇ ਟਾਂਗਾ ਸਟੈਂਡ ਹੁੰਦਾ ਸੀਗਾ। ਇੱਥੇ ਮਿਊਨਿਸਪਲ ਕਮੇਟੀ ਦੀ ਜਗ੍ਹਾ ਸੀਗੀ। ਹਾਲੇ ਵੀ ਜਿਹੜੇ ਸਰਕਾਰੀ ਰਿਕਾਰਡ ਦੇ ਪਰਸਨਲ ਗੌਰਮੈਂਟ ਲਿਖਿਆ ਹੋਇਆ, ਪਰਸਨਲ ਗੌਰਮੈਂਟ ਦੇ ਅਗੇਂਸਟ ਉਹਦੇ ਜਿਹੜੀ ਹੁੰਦੀ ਨਾ, ਉਹ ਮਲਕੀਅਤ ਮਿਊਨਿਸਪਲ ਕਮੇਟੀ ਦੀ ਹੁੰਦੀ ਹੈ। ਤੇ ਉਹ ਅਸੀਂ ਇਹਨਾਂ ਨੂੰ ਕਿਹਾ ਸੀਗਾ, ਇਹ ਕੋਰਟ 'ਚ ਵੀ ਗਏ ਸੀਗੇ, ਕੋਰਟ 'ਚ ਵੀ ਉਹਨਾਂ ਨੇ ਸਟੇ ਨਹੀਂ ਦਿੱਤਾ ਇਹਨਾਂ ਨੂੰ ਇਹ ਇਸ਼ੂ।
ਮਤਲਬ ਉਹਨਾਂ ਦਾ ਇਹ ਕਹਿਣਾ ਹੈਗਾ ਵੀ ਇਹ ਜਗ੍ਹਾ ਜਿਹੜੀ ਸਾਡੀ ਬਿਜਲੀ ਬੋਰਡ ਦੀ ਤੇ ਅਹ, ਨਗਰ ਕੌਂਸਲ ਨੂੰ ਅਸੀਂ ਇਸ ਸੰਬੰਧੀ ਜਿਹੜਾ ਜੋ ਬਣਦਾ ਟੈਕਸ ਉਹ ਵੀ ਦਿੰਦੇ ਰਹੇ ਹਾਂ।
ਦੇਖੋ, ਉਹ ਤਾਂ ਪ੍ਰਾਪਰਟੀ ਟੈਕਸ ਦੇਣਾ ਨਾਲ ਕੋਈ ਮਲਕੀਅਤ ਨਹੀਂ ਸਾਬਤ ਹੁੰਦੀ ਹੈਗੀ। ਪ੍ਰਾਪਰਟੀ ਟੈਕਸ ਤਾਂ ਜੇ ਕੋਈ ਸਾਡੀ ਜਗ੍ਹਾ ਦੇ ਉੱਤੇ ਕੰਮ ਕਰੇਗਾ, ਉਹਦਾ ਟੈਕਸ ਤਾਂ ਦੇਣਾ ਦੇਣਾ ਪੈਣਾ।
ਹੂੰ। ਇਹ ਇੱਕ ਉਹ ਆਰੋਪ ਲਾ ਰਹੇ ਆ ਵੀ ਜਿਹੜੇ ਅਹ, ਪਟਵਾਰੀ ਨੂੰ ਕਹਿ ਕੇ ਜਿਹੜੀ ਇੱਥੇ ਫਰਦ ਬਣੀ ਪਹਿਲਾਂ, ਉਹਨੂੰ ਵੀ ਥੋੜ੍ਹਾ ਜਿਹਾ ਇਹਨਾਂ ਨੇ ਚੇਂਜ ਕੀਤਾ ਵਾ, ਉਸ ਜਗ੍ਹਾ ਫਰਦ ਆ।
ਦੇਖੋ, ਉਹ ਚੀਜ਼ ਜਿਹੜੀ ਹੁੰਦੀ ਨਾ, ਉਹ ਪਿੱਛੋਂ ਵੀ ਨਿਕਲ ਆਉਂਦੀ ਹੁੰਦੀ ਆ। ਇਹ ਚੀਜ਼ਾਂ ਦਾ ਗਲਤ ਹੈਗੀ। ਸਾਡੇ ਕਿਹੜੀ ਆਪਣੀ ਪਰਸਨਲ ਹੈਗੀ ਹੈ, ਤਾਂ ਗੌਰਮੈਂਟ ਦੀ ਜਗ੍ਹਾ ਹੈਗੀ ਹੈ ਵੀ ਇਹ ਗੌਰਮੈਂਟ ਦਾ ਅਦਾਰਾ, ਕਿਸੇ ਦਾ ਪਰਸਨਲੀ ਆਪਾਂ ਕਿਸੇ ਨੂੰ ਟੱਚ ਨਹੀਂ ਕਰਦੇ ਕਿ ਇਹਨੂੰ ਚੇਂਜ ਕਰੋ ਜਾਂ ਫਲਾਨਾ ਕਰੋ।
ਫਿਰ ਹੁਣ
ਬਾਕੀ ਜੇ ਫਰਜ਼ੀ ਕੀਤਾ ਸਾਡੀ ਮਿਊਨਿਸਪਲ ਕਮੇਟੀ ਦੀ ਹੁੰਦੀ ਹੈ, ਸਾਡੇ ਬਿਲਿੰਗ ਵਗੈਰਾ ਸਾਡੇ ਕੋਲੇ ਹੁੰਦੇ ਨੇ। ਅਸੀਂ ਕੋਈ ਚੀਜ਼ ਬਣਾਈ, ਉਹਦਾ ਰਿਕਾਰਡ ਹੁੰਦਾ ਵਾ। ਸਾਡੇ ਕੋਲੇ ਤਾਂ ਇਸ ਚੀਜ਼ ਬਾਰੇ ਸਾਰੇ ਰਿਕਾਰਡ ਹੈਗਾ ਵਾ। ਉਹਨਾਂ ਕੋਲੇ ਵੀ ਕੋਈ ਰਿਕਾਰਡ ਹੋਏਗਾ ਤਾਂ ਆਪਣਾ ਕੋਰਟ 'ਚ ਸ਼ੋਅ ਕਰਨਗੇ ਜਿਹੜਾ ਬਣਦਾ।
ਜਿਹੜਾ ਫਿਰ ਕਹਿ ਰਹੇ ਹੋ ਗਲਤ ਹੈ।
ਅਸੀਂ ਨਹੀਂ ਕਹਿੰਦੇ ਕਿ ਵੀ ਗਲਤ ਹੈ ਕਿ ਸਹੀ, ਉਹ ਆਪਣਾ ਪ੍ਰੂਵ ਕਰਨਗੇ, ਜੋ ਵੀ ਬਣਦਾ ਹੋਊਗਾ ਕੋਰਟ 'ਚ ਪ੍ਰੂਵ ਕਰਨਗੇ ਇਸ ਚੀਜ਼ ਨੂੰ।
ਮੈਡੀਕਲ ਆਪਣਾ ਕੰਮ ਸਹੀ ਕਰਦੀ ਪਈ ਹੈ।
ਕਮੇਟੀ ਤਾਂ ਆਪਣੀ ਜਗ੍ਹਾ 'ਚ ਬਣਾ ਰਹੀ ਹੈਗੀ ਹੈ, ਤੇ ਬਾਕੀ ਚੀਜ਼ ਹੈਗੀ ਜੇ ਉਹਨਾਂ ਦੀ ਹੋਏਗੀ ਤਾਂ ਉਹ ਫਿਰ ਕੋਰਟ ਰਾਹੀਂ ਫੈਸਲਾ ਹੋਏਗਾ ਜਿਹੜਾ ਵਾ, ਕਿਉਂਕਿ ਆਲਰੇਡੀ ਕੋਰਟ 'ਚ ਕੇਸ ਹੈਗਾ। ਇਸ ਕਰਕੇ ਅਸੀਂ ਇਹਦੇ ਬਾਰੇ ਜ਼ਿਆਦਾ ਟਿੱਪਣੀ ਨਹੀਂ ਕਰਦੇ।